ਕਾਪੀ ਲੈ ਕਾਪੀ ਲੈ ਕੀ ਗੱਲ ਬਾਤ ਹੈ ਤਾਂ ਗੱਲ ਬਾਤ ਹੋ ਰਹੀ ਦਾੰਦ ਵੀ ਸੋੜੇ ਤਾਂ ਪਹਿਲਾ ਫੋਨ ਕਰੀ ਗਈ ਸਵੇਰੇ ਨੂੰ ਕੋਠਾਇਆ ਕੋਠਾਇਆ ਆ ਗਿਆ ਠੀਕ ਆ ਮੁਰਤੀ ਸਾਰੇ ਜਿਹ ਮਤਲਬ ਤੇ ਇਧਰ ਮੁੰਡਿਆਏ ਲੈ ਗਏ ਤੇ ਉਹ ਨਾ ਲੈ ਆਏ ਜਿੱਦ ਤਾ ਮੁੱਕਾ ਹੀ ਪਿਆ ਹਿਲ ਰਤ ਨਾ ਮੋਟਰਸਾਈਕਲ ਤੇ ਵਿੱਚ ਕਾਏ ਦਾਦ ਲੈ ਆਏ ਆ ਲਿਆਣ ਕੇ ਕੋੜ ਨਾ ਸੀ ਕਾਰਨ ਸਾਰਾ ਹੋਈ ਗਿਆ ਨਸ਼ਾ ਜਿਆਦਾ ਕਰ ਲਿਆ ਨਾ ਕਰ 3 ਰੁਪਇਆ ਹਰ ਲਵਾਤਾ ਜਿਆਦਾ ਆਪ ਉਹ ਨਾ ਘਟ ਲਾਏ ਨਸ਼ਾ ਜਿਆਦਾ ਲਵਾਤਾ ਤੇ ਮੇਰੇ ਸਿੱਕੇ ਤੇ ਆ ਗਿਆ ਹਾਂਜੀ ਆਏ ਬੱਤੇ ਹੈਗੇ ਆ ਬੱਤੇ ਆ ਕੋਈ ਨਹੀਂ ਜਿਹੜਾ ਬਹੁਤ ਈ ਉਹ ਕੌਣ ਸੀ ਕੀ ਲੜਦਾ ਹੈ ਤੁਹਾਡਾ ਉਹ ਭਰਾ ਹੀ ਮੇਰਾ ਸੋਟਾ ਬਲਦੇਵ ਸਿੰਘ ਕਿਦਾਂ ਮੌਤ ਹੋਈ ਆ ਕੀ ਗੱਲ ਬਾਤ ਹੈ ਸਾਰੀ ਸਰ ਮੌਤ ਦੀ ਇਹੋ ਮੇਰੇ ਸਾਹ ਨਾਲ ਟੀਕੇ ਕਰ ਨਹੀਂ ਹੋਈ ਆ ਦੋ ਮਿੰਟਾਂ ਨੇ ਘਰੋਂ ਖੜਿਆ ਸੀ ਤੇ ਘਰੇ ਛੱਡ ਗਿਆ ਜਦੋਂ ਪੂਰਾ ਆ ਗਿਆ ਵਾ ਕੀ ਕੰਮ ਕਰਦਾ ਬੰਦੇ ਕਾਮਗਰ ਹੈ ਉਹਦਾ ਰਿਟਾਇਰਡ ਪੈਸੇ ਇਹ ਕਿਉਂ ਇਹ ਕਿੱਥੇ ਤਰਪੋ ਨਾ ਲੋਕੋ ਇਹ ਨੱਚੀ ਦਲਦਲ ਚ ਫਸਿਆ ਹੈ ਸਾਨੂੰ ਪਤਾ ਨਹੀਂ ਕੋਈ ਨਹੀਂ ਇਹ ਗੱਲ ਦਾ ਨਹੀਂ ਸਰਪਦਾ ਹਾਂ ਜੀ ਹੁਣ ਜਦੋਂ ਇਹ ਘਟਨਾ ਹੋਈ ਆ ਕਿਦਾਂ ਹੋਈ ਕਿੰਨਾ ਦੇ ਘਰ ਦੀ ਕੀ ਗੱਲ ਬਾਤ ਆ ਲੱਗਿਆ ਤੇ ਗਵਾਂਡੀਆਂ ਘਰ ਇੱਕ ਉਹਨਾਂ ਦੇ ਘਰੋਂ ਉਹ ਕਿੰਨੀ ਵਾਰੀ ਭੈਣ ਨੂੰ ਕਹਿੰਦੇ ਤੂੰ ਇੱਥੋਂ ਨਿਕਲ ਜਾ ਪਿੱਛੇ ਪਿੱਛੇ ਗਈ ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਈ ਉਹਨੂੰ ਘਰੇ ਜਦੋਂ ਬੈਠ ਹੋ ਗਈ ਉਹ ਰੁੱਟ ਕੇ ਹਾਂਜੀ ਠੀਕ ਆ ਕੀ ਮੰਗ ਕਰਦੇ ਮੰਗੇ ਉਹ ਸਰਕਾਰ ਕੋਲ ਵੀ ਇਹਨੂੰ ਮੈਸਨ ਉੱਥਲ ਪਾਈ ਜਾਵੇਗੇ ਦੇਖਦੇ ਆ ਕਿੰਨੇ ਬੱਚੇ ਇੱਕੋ ਮੁੰਡਾ ਉਹ ਵੀ ਪੰਜਾਂ ਮਹੀਨਿਆਂ ਦਾ ਇਹ ਦੇਖੋ ਜੀ ਇਹਦਾ ਨਾਮ ਹੈਗਾ ਬਲਦੀਪ ਸਿੰਘ son of ਦਿਲੀਪ ਸਿੰਘ ਬਲੀਜ ਮਗਲਾਨੀ ਇਹ ਪਤਾ ਕੀਤਾ ਹੁਣ ਸਾਡੇ ਡੀਐਸਪੀ ਸਾਹਿਬ ਵੀ ਉੱਥੇ ਮੌਜੂਦ ਨੇ ਹਸਪੀਟਲ ਦੇ ਵਿੱਚ ਇਹੋ ਜੀ ਕੋਈ ਗੱਲ ਵੀ ਸਾਹਮਣੇ ਨਹੀਂ ਆਈ ਨਾ ਹੀ ਉਹਨਾਂ ਦੇ ਫੈਮਿਲੀ ਵੱਲੋਂ ਇਸ ਚੀਜ਼ ਦਾ ਕਲੇਮ ਕੀਤਾ ਜਾ ਰਿਹਾ ਕਿ ਸਾਡਾ ਮੁੰਡਾ ਨਸ਼ਾ ਕਰਦਾ ਸੀਗਾ ਤੇ ਨਾ ਹੀ ਉਹਨਾਂ ਨੇ ਚੈੱਕ ਕੀਤਾ ਉਹਦੇ ਸਰੀਰ ਦੇ ਉੱਤੋਂ ਕੋਈ ਜਿਵੇਂ ਇੰਜੈਕਸ਼ਨ ਲਾਉਣ ਦਾ ਜਾਂ ਹੋਰ ਕਿਸੇ ਚੀਜ਼ ਦਾ ਕੋਈ ਵੀ ਮਾਰਕ ਨਹੀਂ ਸਾਨੂੰ ਮਿਲਿਆ ਫਿਰ ਵੀ ਅਸੀਂ ਉਹਨਾਂ ਦੀ ਜਿਹੜੀ ਬਣਦੀ ਆ ਕਾਰਵਾਈ 174 ਦੀ ਕਰਕੇ ਤੇ ਉਸ ਤੋਂ ਬਾਅਦ ਵਿੱਚ ਉਹਦਾ ਬਿਸਰਾ ਭੇਜਾਂਗੇ ਜੀ ਕੋਈ ਨਸ਼ੇ ਵਾਲੀ ਗੱਲ ਸਾਹਮਣੇ ਆਊਗੀ ਤਾਂ ਫਿਰ ਪਤਾ ਲੱਗੂਗਾ ਜਿਹੜੀ ਇਸ ਟਾਈਮ ਦੇ ਉੱਤੇ ਜਿਹੜੀ ਵੀਡੀਓ ਦੇ ਖਬਰ ਵਾਇਰਲ ਹੋ ਰਹੀ ਆ ਉਹ ਰੋਂਗ ਖਬਰ ਵਾਇਰਲ ਹੋ ਰਹੀ ਆ ਜੀ ਕਿਉਂਕਿ ਉਹਨਾਂ ਦੇ ਘਰ ਦੇ ਕੋਈ ਕਹਿੰਦੇ ਸਾਡਾ ਮੁੰਡਾ ਨਸ਼ਾ ਕਰਦਾ ਹੀ ਨਹੀਂ ਸੀਗਾ ਇਹ ਲਾਹੇ ਪਰ ਉਹ ਜਿਤਨਾ ਇੱਕ ਵੀਡੀਓ ਪਹਿਲਾਂ ਵਾਇਰਲ ਕੀਤੀ ਗਈ ਉਹਦੇ ਵਿੱਚ ਵੀਡੀਓ ਤੁਰਦੇ ਦਿਖਾਇਆ ਜਾ ਰਿਹਾ ਕੁੜੀ ਦੱਸ ਰਹੀ ਆ ਕਿ ਓਵਰਡੋਜ਼ ਦੇ ਨਾਲ ਮੌਤ ਹੋ ਗਈ ਉਸ ਵੀਡੀਓ ਦੇ ਨਾਲ ਹੀ ਸਾਰਾ ਇਹ ਵਿਵਾਦ ਇਕੱਠਾ ਹੋਇਆ ਜੀ ਦੇਖੋ ਤੁਸੀਂ ਵੀ ਜਾਣਦੇ ਹੋ ਜੀ ਕੋਈ ਹੋਰ ਚੀਜ਼ ਵੀ ਖਾਦੀ ਜਾ ਸਕਦੀ ਆ ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਵੀ ਕੱਲਾ ਨਸ਼ਾ ਹੀ ਓਵਰਡੋਜ਼ ਮੰਨਿਆ ਜਾਂਦਾ ਹੁੰਦਾ ਕਿ ਹੋਰ ਵੀ ਕੋਈ ਇਹੋ ਜੀ ਚੀਜ਼ ਨਾਲ ਗਲਤ ਖਾ ਲਈ ਹੋਵੇ ਜਿਹਦੇ ਨਾਲ ਉਹ ਇਦਾਂ ਤੁਰਦਾ ਫਿਰਦਾ ਹੋਵੇ ਆਪਾਂ ਹਰ ਇੱਕ ਚੀਜ਼ ਨੂੰ ਨੈਗੇਟਿਵ ਨਹੀਂ ਸੋਚਣਾ ਚਾਹੀਦਾ ਚੰਗਾ ਸੋਚੀਏ ਤੇ ਚੰਗੇ ਤਰ੍ਹਾਂ ਚੱਲੀਏ ਜੀ ਅਸੀਂ ਇਹ ਉਹਨਾਂ ਦੇ ਘਰਦਿਆਂ ਤੋਂ ਪਤਾ ਲੱਗ ਜਾਣਾ ਸੀਗਾ ਜਦੋਂ ਉਹਨਾਂ ਦੇ ਘਰ ਦੀ ਕਲੇਮ ਨਹੀਂ ਕਰ ਰਹੇ ਵੀ ਸਾਡਾ ਮੁੰਡਾ ਨਸ਼ਾ ਕਰਦਾ ਤੇ ਅਸੀਂ ਕਿਵੇਂ ਕਹਾਂਗੇ ਵੀ ਉਹਨਾਂ ਦਾ ਮੁੰਡਾ ਨਸ਼ਾ ਕਰਦਾ ਸੀ ਸਰ ਇਹ ਜਾਂਚ ਕੀਤੀ ਜਾਏਗੀ ਵੀਡੀਓ ਦੀ ਵੀ ਬਿਲਕੁਲ ਜੀ ਜਾਂਚ ਕੀਤੀ ਜਾਊਗੀ ਵੀ ਵੀਡੀਓ ਕਿਦਾਂ ਹੋਈ ਹੋਏ ਇਹਦੀ ਤੇ ਮੈਡੀਕਲ ਕਰਾਈ ਜਾ ਰਿਹਾ ਇਹਦਾ ਮੈਡੀਕਲ ਹੋ ਰਿਹਾ